ਸਾਰੇ ਨੂੰ ਸਾਸਰੀ ਘਰ ਬਈ ਅਸੀਂ ਪਿੰਡ ਦੇ ਵਿੱਚ ਜਦੋਂ ਆਏ ਪਤਾ ਲੱਗ ਗਿਆ ਵੀ ਛੋਟੇ ਇਧਰ ਹੜਾਏ ਨੇ ਮਾਂ ਆਪਣੇ ਜ਼ਿਮੀਂਦਾਰ ਭਾਈ ਨੇ ਦੋ ਦੇ ਨਾਲ ਮੇਰਾ ਗਲਾ ਬਹਿ ਗਿਆ ਐਨਾ ਬੋਲਿਆ ਵੀ ਆਪਾਂ ਨੂੰ ਉਹਨਾਂ ਦੀ ਮਦਦ ਕਰਨੀ ਚਾਹੀਦੀ ਆ ਉਹ ਆਪਣੇ ਪੰਜਾਬ ਦੇ ਭਾਈ ਨੇ ਜਦੋਂ ਅਸੀਂ ਸਾਰਾ ਕੁਝ ਇਕੱਠਾ ਕਰਕੇ 2.5 ਲੱਖ ਰੁਪਿਆ ਹੋ ਗਿਆ 2.5 ਲੱਖ ਰੁਪਿਆ ਹੋ ਗਿਆ 2 ਲੱਖ ਰੁਪਏ ਦਾ ਅਸੀਂ ਸਮਾਨ ਲੈ ਕੇ ਆਏ ਸਮਾਨ ਲੈ ਕੇ ਆਏ ਉਰੇ ਸਾਨੂੰ ਇਹ ਦੀ ਜਿਹੜੇ ਤੇ ਜ਼ਿਮੀਂਦਾਰ ਭਾਈ ਨੇ ਉਹ ਤਾਂ ਸੌ ਕਦੀ ਲੰਗਰ ਲਈ ਖੜੇ ਨੇ ਚਾਹ ਦਾ ਜਿਹੜੇ ਦੂਜੇ ਨੇ ਉਹ ਖੌਹੂ ਖੌਹੂ ਖੌਹ ਸਾਡੇ ਬੰਦੇ ਦੇ ਭੈਣ ਚ ਕਰੂਟ ਮਾਰੇ ਹੱਥਾਂ ਦੇ ਕਰੂਟ ਇੰਨੇ ਪਿੱਖੂ ਪੀ ਟਰਾਲੀ ਸਾਰੀ ਲਵੇ ਰੱਖ ਲਈਏ ਕੋਈ ਬੰਦੇ ਵਾਲੀ ਗੱਲ ਹੈ ਯਾਰ ਇਹ ਅੱਜ ਤੋਂ ਬਾਅਦ ਮੈਨੂੰ ਗੁਰੂ ਰਾਮਦਾਸ ਸਾਹਿਬ ਦੀ ਸੌ ਅਸੀਂ ਨਹੀਂ ਆਉਦੇ ਹੈਗੇ ਮੁੜ ਕੇ ਕਿਸੇ ਗਰੀਬ ਦੀ ਕੁੜੀ ਦਾ ਵਿਆਹ ਕਰ ਦਾਂਗੇ ਔਰ ਇਹ ਅਸੀਂ ਸਮਾਨ ਨਹੀਂ ਲੈ ਕੇ ਆਉਦੇ ਮੈਨੂੰ ਮਹਾਰਾਜ ਦੀ ਸੌ ਪਿੰਡ ਮੇਰਾ ਉੱਬਾਂ ਵਾਲਾਗਾ ਜ਼ਿਲ੍ਹਾ ਮੇਰਾ ਸੰਗਰੂਰ ਆ ਮੈਂ ਮਹਾਰਾਜ ਦੀ ਸੌ ਖਾਣਾ ਅੱਜ ਤੋਂ ਬਾਅਦ ਮੈਂ ਮੁੜ ਕੇ ਨਹੀਂ ਆਉਂਦਾ ਮੇਰਾ ਮਨ ਖੱਟਾ ਹੋ ਗਿਆ ਹੁਣ ਵੀ ਜੇ ਕੋਈ ਕੇਰੇ ਕੇਰੇ ਕੇਰ ਕੇ ਆਏ ਖੜ ਜਾਂਦੇ ਨੇ ਜਿੰਮੇ ਭੈਣ ਚੋਦਾ ਖਾਣਾ ਹੁੰਦਾ ਇਹ ਕੋਈ ਬੰਦੇ ਵਾਲੀ ਗੱਲ ਆ ਯਾਰ ਕਿਹੜੇ ਪਿੰਡ ਦੀ ਗੱਲ ਆ ਯਾਰ ਪਿੰਡ ਦੀ ਗੱਲ ਆ ਲੋਕੀ ਸੁਣੋ ਜਿਹੜਾ ਜਿਹੜਾ ਜ਼ਿਮੀਂਦਾਰ ਭਈਆ ਉਹਨੂੰ ਮੈਂ ਪੁੱਛਿਆ ਮਹਾ ਜੀ ਸੁਣੋ ਤੁਹਾਨੂੰ ਕੀ ਚਾਹੀਦਾ ਉਹ ਕਹਿੰਦੇ ਨਾ ਸਾਨੂੰ ਨਹੀਂ ਕੋਈ ਚਾਹੀਦਾ ਜਿਹੜੇ ਭਾਈ ਦੂਜੇ ਨੇ ਉਹ ਤਾਂ ਯਾਰ ਹੱਥਾਂ ਦੇ ਘਰੂੜ ਤੱਕ ਖੋਣ ਤੱਕ ਜਾਂਦੇ ਨੇ ਤੂਫ ਵਾਲੀ ਜਿਹੜੀ ਆਪਾਂ ਮੱਛਰ ਵਾਲੀ ਕੋਹ ਹੁੰਦੀ ਉਹ ਕਿੱਡੀ ਕ ਗੱਲ ਹੈਗੀ ਸਾਰੀ 4-5 ਰੁਪਏ ਦੀ ਗੱਲ ਆ ਉਹਦੇ ਪਿੱਛੇ ਲੜ ਲੜਾਈ ਆਪਚਾ ਵੀ ਮੈਂ ਖੋਲਾ ਮੈਂ ਖੋਲਾ ਯਾਰੇ ਕੋਈ ਸਾਲੀ ਬੰਦੇ ਵਾਲੀ ਗੱਲ ਆਪਾਂ ਇਨਸਾਨ ਆਗੇ ਆਪਾਂ ਇਨਸਾਨ ਆਗੇ ਇਨਸਾਨ ਵਾਲੇ ਕੰਮ ਕਰੋ ਯਾਰ ਜਮੀਰ ਵੀ ਬੰਦੇ ਦਾ ਜਾਗਣਾ ਚਾਹੀਦਾ ਮੈਂ ਤਾਂ ਪਹਿਲੀ ਵਾਰ ਇਹ ਚੀਜ਼ ਦੇਖੀ ਅੱਲੇ ਤੂੰ ਸਾਡੇ ਲੱਕੇ ਚ ਆ ਜਿਓ ਚਾਹੇ ਕੋਈ ਕਰੀਬ ਆ ਚਾਹੇ ਅਮੀਰ ਆ ਚਾਹੇ ਕੋਈ ਇਹ ਗੱਲ ਕਰਤੀ ਦਿਖਾ ਗਿਆ ਯਾਰ ਛੋਟੀ ਬੇਇਜ਼ਤੀ ਕਰਾਈ ਜਾਂਦੇ ਤੁਸੀਂ ਇੰਨੇ ਖੜ ਜਾ ਤੁਸੀਂ ਇੰਨੇ ਤੱਕੜਿਓ ਮੱਝ ਵਾਲੇ ਅਫਗਾਨੀ ਨਾਲ ਤੁਸੀਂ ਲੜਿਓ ਠੀਕ ਆ ਸੁਣੋ ਨਾਦਰ ਨਾਲ ਤੁਸੀਂ ਲੜਿਓ ਗੱਲ ਸੁਣਾ ਮੱਝ ਵਾਲਿਆ ਠੀਕ ਆ ਅਬਦਾਲੀ ਨਾ ਤੁਸੀਂ ਲੜਿਓ ਨਾਦਰ ਨਾ ਤੁਸੀਂ ਲੜਿਓ 84 ਤੁਸੀਂ ਨੇ ਹੜਾਈ ਆ ਸਾਰਾ ਕੁਝ ਤੁਸੀਂ ਨੇ ਹੜਾਈ ਆ ਅਬਦਾਲੀ ਵਰਗੇ ਸਾਡੇ ਕਣੀ ਤਾਂ ਆਉਂਦੇ ਨਹੀਂ ਤੀਗੇ ਸਾਡੇ ਕਣੀ ਹੈ ਹੀ ਨਹੀਂ ਤੀਗੇ ਕੁਸਾ ਟਿੱਬੇ ਤੀਗੇ ਤੁਸੀਂ ਨੇ ਸਾਰਾ ਕੁਝ ਕਰਿਆ ਤੁਸੀਂ ਨੇ ਲੜਾਈਆਂ ਲੜੀਆਂ ਨੇ ਸੋ ਛੋਟੀ ਬੇਇੱਜ਼ਤੀ ਕਰਾਰੇ ਨੇ ਇਹ ਬੰਦੇ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਜਿਹੜੇ ਇਹ ਕੰਮ ਕਰ ਰਹੇ ਨੇ ਛੋਟੀ ਬੇਇੱਜ਼ਤੀ ਕਰਾਰੇ ਨੇ ਮੇਰੇ ਦਿਲ ਚ ਇੰਨੀ ਜਗ੍ਹਾ ਦਿੱਗੀ ਵੀ ਹਾਂ ਜਿਹੜੇ ਮਝਾਇਲ ਨੇ ਬੀ ਬਹੁਤ ਵਧੀਆ ਬੰਦੇ ਨੇ ਬੰਦੇ ਤੋਂ ਹੀ ਵਧੀਆ ਭਾਈ ਸਾਡੀ ਟਰਾਲੀ ਉੱਥੇ ਮੂਰੇ ਆਪਣੇ ਭਾਈ ਨੇ ਇੱਥੇ ਉਹ ਕਰਦੇ ਨੇਗੇ ਮੂਰੇ ਟਰੈਂਡ ਦੀ ਆ ਸਾਡੀ ਟਰਾਲੀ ਕਢਵਾ ਕੇ ਲੈ ਕੇ ਆਏ ਆਪ ਮੈਨੂੰ ਕਹਿੰਦੇ ਵੀ ਇੱਥੇ ਟਰੈਕ ਰੋਕ ਲਾ ਪਾਣੀ ਦੀਗਾ ਮੂਰੇ ਡੰਡੇ ਨਾਲ ਆਪ ਫੇਰ ਕੇ ਕਢਵਾ ਕੇ ਲੈ ਪਰ ਯਾਰ ਆ ਬੰਦੇ ਨੇ ਸਾਡਾ ਦਿਲ ਖੱਟਾ ਕਰਤਾ ਮੈਨੂੰ ਮਹਾਰਾਜ ਦੀ ਸੌ ਜੇ ਮੈਂ ਮੁੜ ਕੇ ਆ ਗਿਆ ਮੈਂ ਨਹੀਂ ਆਉਦਾ ਹੈਗਾ ਜਨਾਹ ਹੀ ਮੰਗਦੇ ਭਰਾ ਅਸੀਂ ਸਾਰੇ ਸਾਰੇ ਇੱਕੋ ਜਿਹੇ ਖਾਨ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਭਾਈ ਮੈਂ ਆਉਂਦਾ ਅੰਬਰ ਸਰਾਵਾਂਗੇ ਲੋਟ ਇਲਾਕੇ ਜਾ ਮੱਥਾ ਟਿਕਣਾ ਸਾਰਾ ਕੁਝ ਕਰਾਂਗੇ ਪਰ ਆ ਕੰਮ ਨਹੀਂ ਕਰਦੇ ਕਿਸੇ ਗਰੀਬ ਦੀ ਕੁੜੀ ਦਾ ਜਾ ਕਰਦਾਗੇ ਪਰ ਆ ਕੰਮ ਨਹੀਂ ਕਰਦੇ ਜਮੀਨ ਮੜ ਘੱਟਾ ਹੋ ਗਿਆ 2 ਲੱਖ ਰੁਪਏ ਦਾ 2 ਲੱਖ ਰੁਪਏ ਦਾ ਸਮਾਨ ਲੈ ਕੇ ਆਏ ਅਸੀਂ 2 ਲੱਖ ਰੁਪਏ ਦਾ ਪੈਕਟਾ ਚ ਪਾ ਕੇ ਬਿੱਕਰੇ ਵਰਤਨ ਵਾਲਾ ਰਸੋਈ ਦੇ ਵਰਤਨ ਵਾਲਾ ਅੰਬਰ ਘੱਟਾ ਕਰਦਾ ਸਾਰਾ ਛੋਟਾ ਸਾਰਾ ਦਾ